ਪੰਜਾਬ ਦੇ ਵਿਕਾਸ ਅਤੇ ਵਪਾਰਕ ਸੰਪਰਕ ਨੂੰ ਨਵੀਂ ਦਿਸ਼ਾ ਦੇਣ ਲਈ ਪੰਜਾਬ ਦੇ ਲੋਕਾਂ ਵੱਲੋਂ ਬੀਤੇ ਕੁਝ ਸਮੇਂ ਤੋਂ ਕੇਂਦਰ ਸਰਕਾਰ ਨੂੰ ਮੰਗ ਕੀਤੀ ਜਾ ਰਹੀ ਸੀ ਕਿ ਫਿਰੋਜ਼ਪੁਰ ਤੋਂ ਪੱਟੀ ਤੱਕ ਨਵੀਂ ਰੇਲ ਲਾਈਨ ਵਿਛਾਈ ਜਾਵੇ। ਕੇਂਦਰ ਸਰਕਾਰ ਨੇ ਇਸ ਨਵੀਂ ਰੇਲ ਲਾਈਨ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਸ ਰੇਲ ਲਾਈਨ ਦੀ ਮੰਗ ਮੰਨੀ ਜਾਣ ਤੇ Federation of Dry Fruit and Karyana Commercial Association ਦੇ ਪ੍ਰਧਾਨ ਅਨਿਲ ਮਹਿਰਾ, ਜ਼ਿਲ੍ਹਾ ਬੀਜੇਪੀ ਦੇ ਮੀਤ ਪ੍ਰਧਾਨ ਪਰਮਜੀਤ ਸਿੰਘ ਬਤਰਾ ਅਤੇ ਪੰਜਾਬ ਸਵਰਨਕਾਰ ਸੰਘ ਵਨ ਪੰਜਾਬ ਦੇ ਪ੍ਰਧਾਨ ਅਸ਼ਵਨੀ ਨਾਮੇਸ਼ਾ ਨੇ ਕੇਂਦਰ ਸਰਕਾਰ ਵੱਲੋਂ ਸਤਾਈ ਪੁਆਇੰਟ ਪੰਜ ਕਿਲੋਮੀਟਰ ਲੰਬੀ ਇਸ ਲਾਈਨ ਦੀ ਉਸਾਰੀ ਲਈ ਸੱਤ ਸੌ ਚੌਂਹਠ ਕਰੋੜ ਰੁਪਏ ਦੀ ਮਨਜ਼ੂਰੀ ਦੇਣ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰੇਲ ਮੰਤਰੀ ਅਸ਼ਵਨੀ ਵੈਸ਼ਨਵ ਅਤੇ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਧੰਨਵਾਦ ਕੀਤਾ ਹੈ। ਉਹਨਾਂ ਆਖਿਆ ਕਿ ਇਸ ਰੇਲ ਲਾਈਨ ਦੀ ਉਸਾਰੀ ਤੋਂ ਬਾਅਦ ਪੰਜਾਬ ਵਿੱਚ ਦੂਜੇ ਰਾਜਾਂ ਨਾਲ ਵਪਾਰ ਹੋਰ ਵਧੇਗਾ ਤੇ ਇਸ ਦਾ ਫਾਇਦਾ ਵੀ ਹੋਵੇਗਾ।
ਦੇਖੋ ਜੀ, ਇਹਦਾ ਧੰਨਵਾਦ ਇੰਨਾ ਕੁ ਧੰਨਵਾਦ ਹੈ ਕਿ ਜਿਹਦੇ ਨਾਲ ਕਿ ਤੁਸੀਂ ਇੱਕ ਇਹਦੇ ਵਿੱਚ ਸਾਰੇ ਵਪਾਰ ਜਗਤ ਨੂੰ ਇੱਕ ਬੜਾ ਵੱਡਾ ਜੋਸ਼ ਹੈ ਕਿ ਅਸੀਂ ਬੜੀ ਦੇਰ ਤੋਂ ਇਹ ਇੱਕ ਸਾਡੀ ਕਲਪਨਾ ਸੀ, ਉਹ ਸਾਕਾਰ ਹੋ ਗਈ ਹੈ। ਔਰ ਮੈਂ ਇਹ ਸੋ ਸੋਚਣਾ ਪਿਆ, ਕਿਸੇ ਵੇਲੇ ਮੈਂ ਇਸ ਗੱਲ ਨੂੰ ਵੀ ਸੋਚਣਾ ਕਿ ਜਦੋਂ ਦੇ ਮੋਦੀ ਸਾਹਿਬ ਆਇਆ, ਇੱਕਦਮ ਚਮਤਕਾਰ ਹੁੰਦਾ ਕਿਸੇ ਚੀਜ਼ ਦਾ ਵੀ, ਔਰ ਇੱਕ ਚਮਤਕਾਰਿਕ ਪ੍ਰਧਾਨ ਮੰਤਰੀ ਸਾਨੂੰ ਮਤਲਬ ਮਿਲੇ ਪਰ ਪਰਮਾਤਮਾ ਵੱਲੋਂ। ਉਹ ਸਾਡੀ ਇੱਕ ਬੜੀ ਵੱਡੀ ਪਰਮਾਤਮਾ ਵੱਲੋਂ ਇੱਕ ਸਾਨੂੰ ਦੇਣ ਹੈ ਕਿ ਅਸੀਂ ਉਸ ਵੇਲੇ ਆਏ ਹਾਂ ਜਿਸ ਵੇਲੇ ਮੋਦੀ ਸਾਹਿਬ ਦਾ ਅਵਤਾਰ ਹੋਇਆ। ਔਰ ਇਹ ਤਰ੍ਹਾਂ ਤਰ੍ਹਾਂ ਦੇ ਜਿਹੜੇ ਵੀ ਘੋਸ਼ਣਾਵਾਂ ਹੁੰਦੀਆਂ, ਉਹ ਸਾਰਿਆਂ ਦੇ ਫਾਇਦੇ ਵਾਸਤੇ ਹੁੰਦੀਆਂ, ਨਾ ਕਿ ਕਿਸੇ ਧਰਮ ਦੇ ਨਾਲ, ਨਾ ਕਿਸੇ ਨਾਲ ਅਟੈਚ ਹੈ। ਜੋ ਫਾਇਦਾ ਹੋਏਗਾ ਸਭ ਨੂੰ ਹੋਏਗਾ। ਇਹ ਧਾਰਮਿਕ ਵੀ ਹੋਏਗਾ, ਇਹਦੇ ਨਾਲ ਫਾਇਦਾ, ਇਹਦੇ ਨਾਲ ਬਿਜ਼ਨਸ ਦਾ ਵੀ ਬਹੁਤ ਵਧੇਗਾ। ਉਹ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਪੰਜਾਬ ਹੈ ਉਹ ਨਾਲ ਲਿੰਕ ਹੋ ਜਾਏਗਾ। ਮੈਂ ਇਹਦਾ ਧੰਨਵਾਦ ਕਰਨਾ ਆਪਣੇ ਅਸ਼ਵਨੀ ਵੈਸ਼ਨਵ ਜੀ ਦਾ, ਜਿਹੜੇ ਸਾਡੇ ਮੰਤਰੀ ਹੈ, ਰੇਲਵੇ ਮੰਤਰੀ, ਔਰ ਬਿੱਟੂ ਜੀ ਦਾ, ਜਿਨ੍ਹਾਂ ਨੇ ਪ੍ਰਿਆਸ ਕਰਕੇ ਇਸ ਚੀਜ਼ ਨੂੰ ਮਤਲਬ ਹੈ ਕਿ ਆਪਣੇ ਸਿਰੇ 'ਤੇ ਪਹੁੰਚਾਇਆ। ਇਹ ਕਾਫੀ ਦੇਰ ਤੋਂ ਸਾਡੀ ਚਲੀ ਆ ਰਹੀ ਸੀ ਡਿਮਾਂਡ, ਲੇਕਿਨ ਸਾਕਾਰ ਹੋ ਗਈ ਹੈ। ਮੈਂ ਇਹਦਾ ਬਹੁਤ ਬਹੁਤ ਧੰਨਵਾਦ ਕਰਨਾ ਮੋਦੀ ਸਰਕਾਰ ਦਾ, ਜਿਹਨਾਂ ਨੇ ਇੱਕ ਸਾਡੇ ਪੰਜਾਬ ਵਾਸਤੇ ਸੋਚਿਆ ਇਸ ਚੀਜ਼ ਬਾਰੇ। ਔਰ ਅਸੀਂ ਇਸ ਲੋਕ ਨੂੰ ਅਸੀਂ ਇਸ ਚੀਜ਼ ਨੂੰ ਸਾਰੇ ਵਪਾਰੀ, ਇਸ ਵਪਾਰੀ ਜਗਤ ਮੇਰੇ ਵੱਲੋਂ, ਸਾਰੇ ਵਪਾਰੀਆਂ ਵੱਲੋਂ ਇਸ ਚੀਜ਼ ਦਾ ਬਹੁਤ ਬਹੁਤ ਧੰਨਵਾਦ।
ਦੇਖੋ ਜੀ, ਅਸੀਂ ਧੰਨਵਾਦੀ ਹਾਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਅਸ਼ਵਨੀ ਵੈਸ਼ਨਵ ਜੀ ਰੇਲ ਮੰਤਰੀ ਹਿੰਦੁਸਤਾਨ ਦੇ ਔਰ ਰਾਜ ਮੰਤਰੀ, ਖਾਸ ਤੌਰ 'ਤੇ ਰਾਜ ਮੰਤਰੀ ਰਵਨੀਤ ਬਿੱਟੂ ਜੀ ਦਾ। ਇਹ ਪੰਜਾਬ ਦੇ ਵਿੱਚ ਇੱਕ ਬੜੀ ਵੱਡੀ ਸੁਗਾਤ ਹੈ ਜੋ ਕਿ ਸਾਡੇ ਪ੍ਰਧਾਨ ਮੰਤਰੀ ਔਰ ਅਸ਼ਵਨੀ ਵੈਸ਼ਨਵ ਜੀ ਅਤੇ ਰਵਨੀਤ ਬਿੱਟੂ ਜੀ ਦੇ ਯਤਨਾਂ ਦੇ ਨਾਲ ਜਿਹੜੀ ਉਹ ਪੂਰੀ ਹੋਈ ਹੈ। ਪੰਜਾਬ ਦੇ ਵਿੱਚ ਕਈ ਪ੍ਰੋਜੈਕਟ ਜਿਹੜੇ ਨੇ ਸ ਕੇਂਦਰ ਸਰਕਾਰ ਪੰਜਾਬ ਨੂੰ ਦੇ ਰਹੀ ਹੈ ਔਰ ਕੇਂਦਰ ਸਰਕਾਰ ਦਾ ਪੰਜਾਬ ਵੱਲ ਬਹੁਤ ਜ਼ਿਆਦਾ ਇਹਨਾਂ ਦਾ ਝੁਕਾਅ ਔਰ ਧਿਆਨ ਹੈ ਔਰ ਅਸੀਂ ਇਸ ਗੱਲ ਦਾ ਧੰਨਵਾਦ ਕਰਦੇ ਹਾਂ। ਮੈਂ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਵੱਲੋਂ ਪਰਮਜੀਤ ਸਿੰਘ ਬੱਤਰਾ, ਵਾਈਸ ਪ੍ਰੈਜ਼ੀਡੈਂਟ। ਖਾਸ ਤੌਰ ਮੈਂ ਇਹ ਗੱਲ ਕਹਾਂਗਾ ਕਿ ਜਿਹੜਾ ਇਹਨਾਂ ਨੇ ਪੱਟੀ ਤੋਂ ਫਿਰੋਜ਼ਪੁਰ ਦਾ ਰੇਲਵੇ ਟਰੈਕ ਜਿਹੜਾ ਬਣਾ ਰਹੇ ਨੇ, ਸੱਤ ਸੌ ਚੌਂਹਠ ਕਰੋੜ ਦੀ ਲਾਗਤ ਦੇ ਨਾਲ ਸਾਢੇ ਸਤਾਈ ਕਿਲੋਮੀਟਰ ਦਾ ਇਹ ਜਿਹੜਾ ਪੈਂਡਾ ਹੈਗਾ ਉਹ ਕੰਪਲੀਟ ਹੋਏਗਾ। ਇਹਦੇ ਵਿੱਚ ਜਿਹੜਾ ਹੈਗਾ ਜਿਹੜੇ ਸਾਡੇ ਲੋਕਾਂ ਨੂੰ ਜਿਹੜੀ ਆ ਉਹ ਬਹੁਤ ਜ਼ਿਆਦਾ ਸਹੂਲਤ ਮਿਲੇਗੀ। ਔਰ ਨਾ ਇਹਦੇ ਨਾਲ ਨਾਲ ਹੀ ਜਿਹੜਾ ਸਤਲੁਜ ਪੁਲ ਦੇ ਉੱਤੇ ਚਾਰ ਸੌ ਕਰੋੜ ਦੇ ਲਾਗਤ ਦੇ ਨਾਲ ਪੁਲ ਬਣਨਾ ਆ, ਉਹਦੇ ਵਿੱਚ ਵੀ ਜਿਹੜਾ ਕੇਂਦਰ ਸਰਕਾਰ ਦਾ ਜਿਹੜਾ ਯੋਗਦਾਨ ਹੈ ਉਹ ਪੂਰਾ ਉਹ ਦੇ ਰਹੇ ਨੇ। ਇਹ ਆਪਣੇ ਜਿਹੜੇ ਸ ਕੇਂਦਰ ਦੇ ਜਿਹੜੇ ਹੈਗੇ ਨੇ ਬਜਟ ਦੇ ਵਿੱਚੋਂ ਇਹ ਸਾਰਾ ਪੈਸਾ ਜਿਹੜਾ ਹੈਗਾ ਉਹ ਕੇਂਦਰ ਸਰਕਾਰ ਆਪਣਾ ਉੱਥੋਂ ਦੇ ਰਹੀ ਹੈ। ਜਿਹੜੀ ਜ਼ਮੀਨ ਵੀ ਰਿਕਵਾਇਰ ਹੋਣੀ ਹੈ, ਉਹ ਸਾਰਾ ਹੀ ਪੈਸਾ ਜਿਹੜਾ ਉਹ ਕੇਂਦਰ ਸਰਕਾਰ ਤੋਂ ਆ ਰਿਹਾ ਆ। ਅਸੀਂ ਧੰਨਵਾਦ ਕਰਦੇ ਹਾਂ ਆਪਣੇ ਸਾਰੇ ਸਮੁੱਚੇ ਪੰਜਾਬ ਵਾਸੀਆਂ ਨੂੰ, ਇੱਕ ਬੇਨਤੀ ਕਰਦੇ ਹਾਂ ਕਿ ਜੇ ਪੰਜਾਬ ਦੀ ਤਰੱਕੀ ਔਰ ਖੁਸ਼ਹਾਲੀ, ਲਾਅ ਐਂਡ ਆਰਡਰ ਔਰ ਕੋਈ ਵੀ ਜਿਹੜਾ ਕ੍ਰਾਈਮ ਔਰ ਨਸ਼ੇ ਦਾ ਖਾਸ ਤੌਰ 'ਤੇ ਜਿਹੜਾ ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗ ਰਿਹਾ ਆ, ਆਪਾਂ ਇਸ ਤੋਂ ਜੇ ਨਿਜਾਤ ਪਾ ਸਕਦੇ ਹਾਂ ਤੇ ਕੇਵਲ ਤੋਂ ਕੇਵਲ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਸਾਡੇ ਅਮਿਤ ਸ਼ਾਹ ਜੀ, ਇਹ ਸਾਰੇ ਜਿਹੜੇ ਸਾਡੇ ਲੀਡਰ ਨੇ, ਇਹ ਸਾਡੇ ਪੰਜਾਬ ਨੂੰ ਜਿਹੜਾ ਖੁਸ਼ਹਾਲ ਬਣਾ ਸਕਦੇ ਨੇ। ਜਿਹੜਾ ਪੰਜਾਬ ਅੱਜ ਅਠਾਰ੍ਹਵੇਂ ਵੀਹਵੇਂ ਨੰਬਰ 'ਤੇ ਆ ਗਿਆ ਆ, ਇਹ ਪੰਜਾਬ ਸਾਡਾ ਜਿਹੜਾ ਆ ਪਹਿਲੇ ਦੂਜੇ ਨੰਬਰ 'ਤੇ ਉਦੋਂ ਹੀ ਆਊਗਾ ਜਦੋਂ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਵਾਗਡੋਰ ਦੇਵਾਂਗੇ।
ਇਹ ਸਰਕਾਰ ਸੈਂਟਰ ਸਰਕਾਰ ਦਾ ਬਹੁਤ ਵੱਡਾ ਇੱਕ ਪੰਜਾਬ ਦੇ ਰਿਲੇਟਡ ਇਹ ਕਦਮ ਵੀ ਉਠਾਇਆ ਗਿਆ ਵਾ। ਅਸੀਂ ਪ੍ਰਧਾਨ ਮੰਤਰੀ ਆਪਣੇ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡਾ ਵੱਡਾ ਪੰਜਾਬ ਦੇ ਵਾਸਤੇ ਕਦਮ ਉਠਾਇਆ। ਇਹ ਸਭ ਤੋਂ ਵੱਡਾ ਇਹ ਪੰਜਾਬ ਵਾਸਤੇ ਇੱਕ ਗਿਫਟ, ਗੋਡ ਗਿਫਟ ਵੀ ਸਮਝੋ ਇਹੀ ਕਿ ਇਹ ਵਿਛੜੇ ਹੋਏ ਇਲਾਕੇ ਅੱਜ ਸਾਡੇ ਪੰਜਾਬ ਦੇ ਬਹੁਤ ਕਾਰੋਬਾਰ ਇੱਥੇ ਵਧੇਗਾ ਕਿ ਜੇ ਆਉਣ ਜਾਣ ਨੂੰ ਇੰਨੀ ਜਿੰਨੀ ਕਿੱਲਤ ਸੀ ਨਾ ਅਤੇ ਸੇਫਟੀ ਨਹੀਂ ਸੀ ਹੈਗੀ, ਰੇਲ 'ਚ ਜਾਣ 'ਤੇ ਬਹੁਤ ਸੇਫਟੀ ਹੈ। ਇਹ ਆਪਣਾ ਪੰਜਾਬ ਨੂੰ ਇੱਕ ਤਰ੍ਹਾਂ ਦਾ ਇੱਥੇ ਖੁਸ਼ਹਾਲ ਬਣਾਉਣ ਵਾਸਤੇ ਇਹ ਕਦਮ ਉਠਾਇਆ ਗਿਆ। ਇਹ ਨਰਿੰਦਰ ਮੋਦੀ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਅਸ਼ਵਨੀ ਵੈਦ ਜੀ ਮੰਤਰੀ ਆਪਣੇ, ਉਹਨਾਂ ਦਾ ਧੰਨਵਾਦ ਕਰਦਾ। ਅਮਿਤ ਸ਼ਾਹ ਜੀ ਦਾ ਬਹੁਤ ਜ਼ਿਆਦਾ ਮੈਂ ਧੰਨਵਾਦ ਕਰਦੇ ਕਿ ਜਿਨ੍ਹਾਂ ਨੇ ਇਹ ਧਿਆਨ ਰੱਖਦਿਆਂ ਹੋਇਆ ਪੰਜਾਬ ਨੂੰ ਮਤਲਬ ਚੁੱਕਣ ਵਾਸਤੇ, ਇਹ ਇਲਾਕਿਆਂ ਦਾ ਕਾਰੋਬਾਰ, ਬਿਜ਼ਨਸ ਅਤੇ ਜਿੰਨੇ ਵੀ ਸਾਡੇ ਪੰਜਾਬ ਨੂੰ ਜਾਣ ਵਾਸਤੇ ਔਕੜ ਆਉਂਦੀ ਸੀ, ਇਹ ਇਸ ਵੇਲੇ ਬਿਲਕੁਲ ਇਹਨਾਂ ਨੇ ਸਹੀ ਮਤਲਬ ਡਿਸੀਜਨ ਲਿਆ ਪੰਜਾਬ ਵਾਸਤੇ। ਇਹ ਸਾਡੇ ਮਤਲਬ ਬਿੱਟੂ ਜੀ ਨੇ ਬਹੁਤ ਵਧੀਆ ਇੱਕ ਇਹ ਵੀ ਮਤਲਬ ਉਪਰਾਲਾ ਪੰਜਾਬ ਵਾਸਤੇ ਕਰਾਇਆ। ਆਉਣ ਵਾਲੇ ਟਾਈਮ 'ਤੇ ਇਹ ਬਿੱਟੂ ਜੀ ਸਾਡੇ ਵਾਸਤੇ, ਪੰਜਾਬ ਵਾਸਤੇ ਬਹੁਤ ਮਤਲਬ ਵਧੀਆ ਚੀਜ਼ਾਂ ਲਿਆਉਣਗੇ। ਇਹਨਾਂ ਨੂੰ ਐਤਕੀ ਸਪੋਰਟ ਕਰਕੇ ਮੈਂ ਤਾਂ ਕਹਿੰਦਾ ਬੀਜੇਪੀ ਨੂੰ ਸਾਰਾ ਪੰਜਾਬ ਨੂੰ ਚਾਹੀਦਾ ਸਪੋਰਟ ਕਰੇ ਕਿ ਪੰਜਾਬ ਸਾਡਾ ਹੋਰ ਮਤਲਬ ਖੁਸ਼ਹਾਲ ਹੋਵੇ।